ਚੋਰਾਂ ਨੂੰ ਮੋਰ ਮਿੰਨੀ ਕਹਾਣੀ। ਨੱਥੂ ਕੌਲੀ ਚੱਟਾਂ ਦੇ ਨੂੰ ਮੁਫ਼ਤਖੋਰੀ ਦੀ ਐਸੀ ਆਦਤ ਪਈ ਕਿ ਉਹ ਹਰ ਕੰਮ ਮੁਫ਼ਤ ਕਰਾਉਣ ਤੇ ਹਰ ਚੀਜ਼ ਮੁਫ਼ਤ ਲੈਣ ਲਈ ਹੀ ਸੋਚਦਾ। ਜੇ ਕਦੇ ਉਹ ਵਰਕਸ਼ਾਪ 'ਤੇ ਕੋਈ ਕੰਮ ਕਰਾਉਣ ਜਾਂਦਾ ਤਾਂ ਕਹਿੰਦਾ, "ਛੇਤੀ ਕੰਮ ਕਰੋ, ਮੈਂ ਵੀ ਵੈਲਡਰ ਹਾਂ।" ਜੇ ਉਹ ਸਬਜ਼ੀ ਲੈਣ ਜਾਂਦਾ ਤਾਂ ਕਹਿੰਦਾ, "ਮੇਰੇ ਵੀ 2 ਕਿੱਲੇ ਗੋਭੀ ਤੇ ਟਮਾਟਰ ਲਾਏ ਹਨ।" ਜੇ ਕਦੇ ਕਿਸੇ ਡਾਕਟਰ ਕੋਲ ਦਵਾਈ ਲੈਣ ਜਾਂਦਾ ਤਾਂ ਕਹਿੰਦਾ ਕਿ ਮੈਂ ਵੀ ਸਰਕਾਰੀ ਹਸਪਤਾਲ ਵਿੱਚ ਫਾਰਮਾਸਿਸਟ ਹਾਂ। ਲੋਕ ਉਸ ਨੂੰ ਸਟਾਫ਼ ਮੈਂਬਰ ਸਮਝ ਕੇ ਮੁਫ਼ਤ ਵਿੱਚ ਹੀ ਉਸ ਦਾ ਕੰਮ ਸਾਰ ਦਿੰਦੇ। ਇੱਕ ਦਿਨ ਉਹ ਬਾਘੇ ਪੁਰਾਣੇ ਇੱਕ ਨਾਈ ਦੀ ਦੁਕਾਨ 'ਤੇ ਹਜਾਮਤ ਕਰਾਉਣ ਗਿਆ ਤੇ ਹਜਾਮਤ ਕਰਵਾ ਕੇ ਚੁੱਪ ਕਰਕੇ ਬਿਨਾਂ ਪੈਸੇ ਦਿੱਤਿਆਂ ਖਿਸਕ ਚੱਲਿਆ। ਨਾਈ ਨੇ ਉਸ ਨੂੰ ਖਿਸਕਦਾ ਵੇਖ ਕੇ ਕਿਹਾ, "ਓ ਭਾਈ ਸਾਹਿਬ, ਇਹ ਗੁਰੂ ਕਾ ਲੰਗਰ ਨਹੀਂ, ਪੈਸੇ ਦੇ ਕੇ ਜਾ।"